Ramanand Sagar ਦੇ ਬੇਟੇ ਹੁਣ ਬਣਾਉਣ ਜਾ ਰਹੇ ਨੇ ਵੱਖਰੀ ਤਰ੍ਹਾਂ ਦੀ Ramayan. ਬਜਰੰਗਬਲੀ ਦੇ ਪੁਆਇੰਟ ਆਫ View ਨਾਲ ਸੁਣਾਈ ਜਾਵੇਗੀ ਭਗਵਾਨ ਰਾਮ ਦੀ ਅਨਸੁਣੀ ਕਹਾਣੀ। ਜਾਣੋ ਇਸ Ramayan 'ਚ ਹੋਰ ਕੀ ਹੋਵੇਗਾ ਖਾਸ। ਫੇਮਸ ਟੈਲੀਵਿਜ਼ਨ Series Ramayan ਦੇ ਡਾਇਰੈਕਟਰ Ramanand Sagar ਦੇ ਬੇਟੇ ਪ੍ਰੇਮ ਸਾਗਰ ਹੁਣ ਬਣਾਉਣ ਜਾ ਰਹੇ ਨੇ ਨਵੀਂ Ramayan। ਇੱਕ ਇੰਟਰਵਿਊ ਦੌਰਾਨ ਉਹਨਾਂ ਨੇ ਦੱਸਿਆ, ਉਹ ਇੱਕ ਨਵੀਂ ਤੇ ਵੱਖਰੀ ਤਰ੍ਹਾਂ ਦੀ Ramayan ਬਣਾਉਣ ਤੇ ਕੰਮ ਕਰ ਰਹੇ ਨੇ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਉਹਨਾਂ ਨੂੰ ਪਤਾ ਹੈ ਕਿ ਲੋਕ ਇਸ ਦੀ ਤੁਲਨਾ ਉਹਨਾਂ ਦੇ ਪਿਤਾ ਦੁਆਰਾ ਬਣਾਈ ਗਈ Ramayan ਨਾਲ ਜ਼ਰੂਰ ਕਰਨਗੇ, ਪਰ ਉਹ ਜਿਹੜੀ Ramayan ਬਣਾ ਰਹੇ ਨੇ ਉਹ ਬਿਲਕੁਲ ਹੀ ਵੱਖਰੀ ਤਰ੍ਹਾਂ ਦੀ ਹੋਵੇਗੀ, ਜਿਸ ਦੇ ਵਿੱਚ ਹਨੂਮਾਨ ਜੀ ਦੇ ਪੁਆਇੰਟ ਆਫ View ਨਾਲ ਭਗਵਾਨ ਰਾਮ ਦਾ ਅਨਸੁਣਾ ਕਿੱਸਾ ਸੁਣਾਇਆ ਜਾਵੇਗਾ। ਉਹਨਾਂ ਨੇ ਇਹ ਇੱਕ ਉਦਾਹਰਨ ਵੀ ਦਿੱਤੀ ਕਿ ਸ਼ੂਰਪਨਖਾ ਨੇ ਤਾਂਡਵ ਕੀਤਾ ਸੀ ਤੇ ਖੁਸ਼ੀ ਜਤਾਈ ਸੀ ਜਦੋਂ ਉਹਨਾਂ ਦਾ ਭਾਈ ਰਾਵਣ ਦੀ ਮੌਤ ਹੋ ਗਈ ਸੀ, ਪਰ ਕਿਉਂਕਿ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਰਾਵਣ ਨੇ ਹੀ ਸ਼ੂਰਪਨਖਾ ਦੇ ਪਤੀ ਨੂੰ ਮਾਰਿਆ ਸੀ। ਉਹਨਾਂ ਨੇ ਨਾਲ ਇਹ ਵੀ ਦੱਸਿਆ ਕਿ ਉਹ ਇਸ ਤਰ੍ਹਾਂ ਦੇ ਹੋਰ ਮਜ਼ੇਦਾਰ ਚੀਜ਼ਾਂ ਕਹਾਣੀ ਦੇ ਵਿੱਚ ਸਪਸ਼ਟ ਕਰਨਗੇ ਜੋ ਕਿ ਲੋਕਾਂ ਨੂੰ ਬਿਲਕੁਲ ਵੀ ਨਹੀਂ ਪਤਾ। ਜਦੋਂ ਉਹਨਾਂ ਨੂੰ ਇੰਟਰਵਿਊ ਦੇ ਵਿੱਚ ਇਹ ਪੁੱਛਿਆ ਗਿਆ ਕਿ ਅਰੁਣ ਗੋਵਿਲ ਤੇ ਸੁਨੀਲ ਲਹਿਰੀ ਇਸ ਦੇ ਵਿੱਚ ਹੋਣਗੇ ਜਾਂ ਨਹੀਂ, ਤਾਂ ਉਹਨਾਂ ਨੇ ਸਿਰਫ ਇਹ ਕਿਹਾ ਕਿ ਉਹ ਹਜੇ ਸਿਰਫ ਨਵੇਂ ਕਿਰਦਾਰਾਂ ਦੀ ਭਾਲ ਕਰ ਰਹੇ ਨੇ। ਪਰ ਉਹਨਾਂ ਨੇ ਇਹ ਨਾਲ ਇਹ ਵੀ ਕਿਹਾ ਕਿ ਉਹ ਦੀਪਿਕਾ, ਜਿਨ੍ਹਾਂ ਨੇ ਕਿ ਮਾਤਾ ਸੀਤਾ ਦਾ ਕਿਰਦਾਰ ਪੁਰਾਣੀ Ramayan ਦੇ ਵਿੱਚ ਕੀਤਾ ਸੀ, ਜੇ ਉਹ ਇਸ Ramayan ਦਾ ਵੀ ਕਿਸੇ ਤਰ੍ਹਾਂ ਵੀ ਹਿੱਸਾ ਹੁੰਦੇ ਨੇ ਤਾਂ ਉਹਨਾਂ ਨੂੰ ਕਾਫੀ ਖੁਸ਼ੀ ਹੋਵੇਗੀ। ਉਹਨਾਂ ਨੇ ਨਾਲ ਇਹ ਬੋਲਿਆ ਕਿ ਜਦੋਂ ਉਹਨਾਂ ਦੇ ਸਾਰੇ ਕਿਰਦਾਰ ਫਾਈਨਲ ਹੋ ਜਾਂਦੇ ਨੇ ਤਾਂ ਉਹ ਇਸ Ramayan ਦੀ ਆਫੀਸ਼ੀਅਲ ਅਨਾਉਂਸਮੈਂਟ ਕਰ ਦੇਣਗੇ।